ਪਤੀ ਤੇ ਪਤਨੀ ਦਾ ਰਿਸ਼ਤਾ ਪਵਿੱਤਰ ਮੰਨਿਆ ਜਾਂਦਾ ਹੈ ਤੇ ਸੱਤ ਜਨਮਾਂ ਦਾ ਬੰਧਨ ਵੀ ਦੱਸਿਆ ਜਾਂਦਾ ਹੈ। ਜੇ ਇਹੀ ਪਵਿੱਤਰ ਰਿਸ਼ਤਾ ਤੁਹਾਨੂੰ ਧੋਖਾ ਦੇ ਦੇਵੇ ਤਾਂ ਤੁਹਾਡੇ ਦਿਲ ਦੇ ਉੱਤੇ ਕੀ ਬੀਤੇਗੀ? ਅਜਿਹਾ ਹੀ ਮਾਮਲਾ ਸਾਹਮਣੇ ਆਇਆ। ਇੱਕ ਨੌਜਵਾਨ ਆਪਣੀ ਪਤਨੀ ਨੂੰ ਉਡੀਕਦਾ ਉਸ ਦੇ ਅੱਖਾਂ ਦੇ ਵਿੱਚੋਂ ਹੁਣ ਹੰਝੂ ਵੀ ਸੁੱਕ ਗਏ ਨੇ। ਪਤਨੀ ਵੱਲੋਂ ਵਿਦੇਸ਼ ਜਾ ਕੇ ਉਸ ਨੂੰ ਜਿਹੜਾ ਕਿ ਧੋਖਾ ਦੇ ਦਿੱਤਾ ਗਿਆ, ਤਾਂ ਬਾਅਦ ਵਿੱਚ ਉਸ ਦੇ ਨਾਲ ਗੱਲਬਾਤ ਵੀ ਕਰਨੀ ਬੰਦ ਕਰ ਦਿੱਤੀ। ਤਾਂ ਇਸ ਦੇ ਵਿੱਚ ਸਿਰਫ ਉਸ ਦੀ ਪਤਨੀ ਹੀ ਨਹੀਂ, ਉਸ ਦਾ ਪਰਿਵਾਰ ਵੀ ਸ਼ਾਮਲ ਸੀ। ਸਾਰਾ ਮਾਮਲਾ ਤੁਹਾਨੂੰ ਦੱਸਦੇ ਹਾਂ ਕਿ ਪੀੜਤ ਨੌਜਵਾਨ ਨੇ ਆਪਣੀ ਹੱਡਬੀਤੀ ਸੁਣਾਉਂਦਿਆਂ ਹੋਇਆਂ ਦੱਸਿਆ ਕਿ ਉਸ ਦੇ ਸਹੁਰਾ ਪਰਿਵਾਰ ਨੇ ਸਾਨੂੰ ਇਹ ਝਾਂਸੇ ਵਿੱਚ ਲਿਆ ਸੀ ਕਿ ਉਹਨਾਂ ਦੀ ਲੜਕੀ ਜਤਿੰਦਰ ਕੌਰ, ਜੋ ਪੜ੍ਹਾਈ ਦੇ ਵਿੱਚ ਬਹੁਤ ਹੀ ਹੁਸ਼ਿਆਰ ਹੈ, ਵਿਦੇਸ਼ ਜਾਣਾ ਚਾਹੁੰਦੀ ਹੈ। ਜੇ ਲੜਕੇ ਦਾ ਪਰਿਵਾਰ ਖਰਚਾ ਕਰਨਾ ਚਾਹੁੰਦਾ ਹੈ ਤਾਂ ਉਹ ਵਿਆਹ ਦੇ ਲਈ ਵੀ ਤਿਆਰ ਨੇ। ਤਾਂ ਲੜਕਾ ਪਰਿਵਾਰ ਤਿਆਰ ਹੋ ਜਾਂਦਾ ਹੈ। 6 ਮਈ 2018 ਦੇ ਵਿੱਚ ਉਸ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਤੇ ਤਿੰਨ ਵਾਰ ਆਈਲੈਟਸ ਦੀ ਤਿਆਰੀ ਦੇ ਪੇਪਰ ਦੇਣ ਤੋਂ ਬਾਅਦ ਜਤਿੰਦਰ ਕੌਰ ਦੇ 6.5 ਬੈਂਡ ਆਉਂਦੇ ਨੇ ਅਤੇ ਲੱਖਾਂ ਰੁਪਏ ਖਰਚ ਕੇ ਉਸ ਨੂੰ ਕੈਨੇਡਾ ਭੇਜਿਆ ਜਾਂਦਾ। ਤਾਂ ਨੌਜਵਾਨ ਨੇ ਦੱਸਿਆ ਹੈ ਕਿ ਉਸ ਦੀ ਪਤਨੀ ਜਦੋਂ ਕੈਨੇਡਾ ਗਈ ਤਾਂ ਉਸ ਨੇ ਆਪਣੇ ਰੰਗ ਰੂਪ ਜਿਹੜੇ ਨੇ ਉਹ ਦਿਖਾਉਣੇ ਸ਼ੁਰੂ ਕਰ ਦਿੱਤੇ। ਤਾਂ ਉਸ ਨੇ ਆਪਣੇ ਦਸਤਾਵੇਜ਼ਾਂ ਦੇ ਵਿੱਚ ਜਾਣ ਤੋਂ ਪਹਿਲਾਂ ਵਿਆਹੁਤਾ ਨਹੀਂ ਸਗੋਂ ਸਿੰਗਲ ਲਿਖਵਾਇਆ ਸੀ, ਜਿਸ ਦੇ ਮਨ ਵਿੱਚ ਪਹਿਲਾਂ ਹੀ ਧੋਖਾਧੜੀ ਕਰਨ ਦਾ ਇਰਾਦਾ ਸੀ। ਤਾਂ ਨੌਜਵਾਨ ਨੇ ਕਿਹਾ ਕਿ ਉਹ ਆਪਣੀ ਵਿਦੇਸ਼ ਗਈ ਪਤਨੀ ਨੂੰ ਆਪਣੀ ਫਾਈਲ ਬਾਰ-ਬਾਰ ਲਗਾਉਣ ਦੇ ਲਈ ਕਹਿੰਦਾ ਰਹਿੰਦਾ ਸੀ, ਤਾਂ ਉਸ ਦੀ ਪਤਨੀ ਹਮੇਸ਼ਾ ਹੀ ਉਸ ਨੂੰ ਟਾਲ-ਮਟੋਲ ਕਰਦੀ ਰਹੀ, ਜਿਸ ਤੋਂ ਇਹ ਸਾਬਿਤ ਹੁੰਦਾ ਹੈ ਕਿ ਉਸ ਦੇ ਪਰਿਵਾਰ ਨੇ ਉਸ ਦੇ ਨਾਲ ਧੋਖਾ ਕੀਤਾ ਹੈ। ਜਦੋਂ ਨੌਜਵਾਨ ਨੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕੀਤਾ ਤਾਂ ਉਸ ਨੇ ਇੱਕ ਪੰਚਾਇਤ ਕਰਵਾਈ ਤੇ ਪੰਚਾਇਤ ਦੇ ਵਿੱਚ ਉਸ ਦੇ ਸੱਸ ਸਹੁਰਾ ਨੇ ਭਰੋਸਾ ਦਿਵਾਇਆ ਕਿ ਪੀਆਰ ਜਦੋਂ ਸਾਡੀ ਲੜਕੀ ਹੋ ਜਾਏਗੀ ਤਾਂ ਉਸ ਨੂੰ ਵਿਦੇਸ਼ ਬੁਲਾ ਲਏਗੀ, ਜਿਸ ਤੋਂ ਬਾਅਦ ਦੋਵਾਂ ਧਿਰਾਂ ਦਾ ਰਾਜ਼ੀਨਾਮਾ ਹੁੰਦਾ ਹੈ। ਕੁਝ ਸਮੇਂ ਬਾਅਦ ਇਹ ਪਤਾ ਲੱਗਦਾ ਹੈ ਕਿ ਉਸ ਦੀ ਪਤਨੀ ਜਤਿੰਦਰ ਕੌਰ ਨੇ ਆਪਣੇ ਮਾਤਾ-ਪਿਤਾ ਦੇ ਨਾਲ ਰਲ ਕੇ ਤਲਾਕ ਲੈਣ ਲਈ ਵਿਦੇਸ਼ ਤੋਂ ਮੁਖਤਿਆਰਨਾਮਾ ਭੇਜ ਦਿੱਤਾ, ਜਿਸ ਤੋਂ ਬਾਅਦ ਇਹ ਸਾਬਿਤ ਹੋ ਗਿਆ ਕਿ ਉਸ ਦੀ ਪਤਨੀ ਸਹੁਰੇ ਪਰਿਵਾਰ ਦੇ ਨਾਲ ਆਪਣੀ ਲੜਕੀ ਨੂੰ ਵਿਦੇਸ਼ ਭੇਜਣ ਦੇ ਲਈ ਉਸ ਦੇ ਨਾਲ 31 ਲੱਖ ਰੁਪਏ ਦੀ ਠੱਗੀ ਕੀਤੀ ਹੈ, ਜੋ ਕਿ ਸਰਾਸਰ ਗਲਤ ਹੈ। ਤੇ ਉਸ ਨੇ ਕਿਹਾ ਕਿ ਮੇਰੇ ਨਾਲ ਇਹ 31 ਲੱਖ ਦੀ ਠੱਗੀ ਮਾਰੀ ਗਈ ਹੈ, ਤਾਂ ਉਕਤ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਗੁਲਜ਼ਾਰ ਸਿੰਘ ਹੈ ਜੀ, ਮੈਂ ਐਕਸ ਆਰਮੀ ਹਾਂ ਜੀ ਅਤੇ ਸਾਡੀ ਜੁਆਇੰਟ ਫੈਮਿਲੀ ਹੈ ਜੀ। ਇਹ ਸਾਡਾ ਪਿੰਡ ਸ਼ੇਰੀਆਂ ਜੀ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਜੀ। ਅਸੀਂ ਜੁਆਇੰਟ ਫੈਮਿਲੀ ਹੈ ਜੀ। ਇਹ ਮੇਰੇ ਭਾਈ ਦਾ ਲੜਕਾ ਜੀ, ਮੇਰਾ ਭਤੀਜਾ ਜੀ। ਇਹਦੀ ਸ਼ਾਦੀ ਅਸੀਂ 2018 ਵਿੱਚ ਕੀਤੀ ਸੀ।
ਉਸ ਤੋਂ ਬਾਅਦ ਉਹਨੇ ਆਈਲੈਟਸ ਕੀਤੀ ਹੋਈ ਸੀ ਪਹਿਲਾਂ, ਉਹਦੇ ਕਾਗਜ਼ਾਂ 'ਤੇ ਉਹਦਾ ਮਤਲਬ ਵੀ ਨਹੀਂ ਸੀ ਲੱਗਾ ਕੈਨੇਡਾ ਦਾ। ਉਸ ਤੋਂ ਬਾਅਦ ਅਸੀਂ ਆਸਟ੍ਰੇਲੀਆ ਦੀ ਫਾਈਲ ਲਾਈ, ਉੱਥੋਂ ਰਿਫਿਊਜ਼ਲ ਆ ਗਈ, ਉੱਥੇ ਸਾਨੂੰ ਖਰਚਾ ਭਰਨਾ ਪਿਆ। ਉਸ ਤੋਂ ਬਾਅਦ ਫਿਰ ਕੈਨੇਡਾ ਦੀ ਫਾਈਲ ਲਾਈ, ਉੱਥੋਂ ਰਿਫਿਊਜ਼ਲ ਆ ਗਈ, ਉੱਥੇ ਸਾਰੇ ਪੈਸੇ ਕੁਝ ਕੱਟ ਕੇ ਆਏ ਅਸੀਂ, ਉਹ ਵੀ ਸਾਨੂੰ ਖਰਚਾ ਭਰਨਾ ਪਿਆ ਜੀ। ਉਸ ਤੋਂ ਬਾਅਦ ਇਹਨੂੰ ਤਿੰਨ ਵਾਰ ਅਸੀਂ ਆਈਲੈਟਸ ਕਰਾਈ, ਤੀਜੀ ਵਾਰ ਇਹਦੇ ਬੈਂਡ ਆਏ, ਇਹਨੂੰ ਫਿਰ ਬਾਹਰ ਭੇਜਤਾ ਜੀ। 2.5 ਸਾਲ ਸਾਡੇ ਕੋਲ ਰਹਿ ਕੇ ਗਈ ਹੈ ਜੀ।
ਕਿਹੜੀ ਜਗ੍ਹਾ, ਕੀ ਨਾਮ ਸੀ ਕੁੜੀ ਦਾ?
ਕੁੜੀ ਦਾ ਨਾਂ ਜਤਿੰਦਰ ਕੌਰ ਹੈ ਜੀ, ਡੈਡੀ ਦਾ ਨਾਂ ਜਰਨੈਲ ਸਿੰਘ, ਪਿੰਡ ਇਹਨਾਂ ਦਾ ਚਰਾਣਾ ਜੀ, ਜ਼ਿਲ੍ਹਾ ਨਵਾਂ ਸ਼ਹਿਰ ਇਹਨਾਂ ਦਾ ਜੀ।
ਕਿਹੜੀ ਜਗ੍ਹਾ ਭੇਜਿਆ ਸੀਗਾ?
ਇਹਨੂੰ ਕੈਨੇਡਾ ਭੇਜਿਆ ਸੀ ਜੀ ਅਸੀਂ।
ਤੁਹਾਡੇ ਕੋਲ 2.5 ਸਾਲ ਰਹਿ ਗਈ ਹੈ?
ਖਰਚਾ ਕਿੰਨਾ ਕੁ?
ਇਹਦਾ ਸਾਰਾ ਖਰਚਾ ਅਸੀਂ ਟੋਟਲ 31 ਲੱਖ ਦੇ ਕਰੀਬ ਸਾਡਾ ਲੱਗ ਗਿਆ ਸੀ ਜੀ। ਹੁਣ ਤੱਕ ਦਾ ਸਾਡਾ ਖਰਚਾ ਜੇ ਵਿਆਜ ਪਾ ਕੇ ਸਮਝੀਏ ਤਾਂ ਸਾਡਾ 50 ਲੱਖ ਦੇ ਕਰੀਬ ਪਹੁੰਚ ਚੁੱਕਿਆ ਸੀ ਜੀ। ਅਸੀਂ ਵੀ ਕੁਛ ਜ਼ਮੀਨ ਵੇਚੀ ਜੀ, ਕੁਛ ਪੈਸਾ ਵਿਆਜ ਚੁੱਕਿਆ, ਕੁਛ ਲੋਨ ਵੀ ਲਿਆ ਜੀ। ਇਸ ਤਰ੍ਹਾਂ ਉਸਨੂੰ ਅਸੀਂ ਬਾਹਰ ਭੇਜਿਆ ਜੀ।
ਤੇ ਤੁਹਾਡੇ ਕੋਲ ਰਹਿ ਕੇ ਵੀ ਗਈ ਹੈ?
ਹੁਣ ਸਾਨੂੰ ਸਾਡੇ ਕੋਲ 2.5 ਸਾਲ ਇੱਥੇ ਰਹਿ ਕੇ ਗਈ ਜੀ। ਪਹਿਲਾਂ ਸਾਡੇ ਨਾਲ ਠੀਕ ਗੱਲਬਾਤ ਕਰਦੀ ਰਹੀ, ਉਸ ਤੋਂ ਬਾਅਦ ਇੱਕਦਮ ਸਾਡੇ ਨਾਲ ਗੱਲ ਕਰਨੀ ਉਹਨੇ ਬੰਦ ਕਰ ਦਿੱਤੀ। ਆਪਣੇ ਮੰਮੀ ਡੈਡੀ ਦਾ ਉਹਨੂੰ ਆਪਣੇ ਕਾਗਜ਼ ਭੇਜਤੇ ਵੀ ਮੇਰੇ ਮੰਮੀ ਡੈਡੀ ਕੇਸ ਲੜਨਗੇ, ਮੈਨੂੰ ਤਲਾਕ ਚਾਹੀਦਾ। ਇਸ 'ਤੇ ਉਹਨੇ ਅਸੀਂ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਮਾਰਕ ਡੀਐਸਪੀ ਸਾਹਿਬ ਨੂੰ ਕਰ ਦਿੱਤੀ। ਡੀਐਸਪੀ ਸਾਹਿਬ ਨੇ ਗੱਲ ਕੀਤੀ ਕੁੜੀ ਨਾਲ, ਉਹ ਕੁੜੀ ਕਹਿੰਦੀ ਮੈਂ ਨਹੀਂ ਰਹਿਣਾ, ਮੈਨੂੰ ਤਲਾਕ ਚਾਹੀਦਾ। ਉਸ ਤੋਂ ਬਾਅਦ ਡੀਐਸਪੀ ਨੇ ਉਹ ਫਾਈਲ ਜਿਹੜੀ ਵਾਪਸ ਐਸਐਸਪੀ ਸਾਹਿਬ ਨੂੰ ਭੇਜਤੀ। ਐਸਐਸਪੀ ਸਾਹਿਬ ਨੇ ਉਹਨਾਂ 'ਤੇ ਮਤਲਬ ਪਰਚਾ ਦਰਜ ਕਰ ਦਿੱਤਾ ਜੀ।
ਕਿਹਦੇ ਕਿਹਦੇ ਉੱਤੇ ਪਰਚਾ ਦਰਜ ਹੋਇਆ?
ਪਰਚਾ ਜੀ ਕੁੜੀ ਦਾ ਪਰਚਾ ਹੋਇਆ ਜਤਿੰਦਰ ਕੌਰ 'ਤੇ, ਉਹਦੇ ਡੈਡੀ ਦੇ ਜਰਨੈਲ ਸਿੰਘ 'ਤੇ, ਉਹਦੀ ਮਾਂ 'ਤੇ ਬਲਵਿੰਦਰ ਕੌਰ 'ਤੇ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕੰਮ ਕਰਦੇ ਹਾਂ, ਸਾਨੂੰ ਇਨਸਾਫ ਮਿਲੇ ਜੀ। ਅਸੀਂ ਇੰਨੇ ਪੈਸੇ ਲਾਏ ਹੋਏ ਨੇ ਜੀ, ਸਾਡਾ ਬੇਟਾ ਘਰੇ ਬੈਠਾ ਜੀ, ਉਹ ਆਰਾਮ ਨਾਲ ਬਾਹਰ ਬੈਠੀ ਆ ਜੀ। ਗੌਰਮੈਂਟ ਤੋਂ ਇਹ ਉਮੀਦ ਕਰਦੇ ਹਾਂ ਜੀ ਸਾਨੂੰ ਸਾਡੀ ਸੁਣਵਾਈ ਹੋਵੇ, ਸਾਨੂੰ ਇਨਸਾਫ ਮਿਲੇ ਜੀ। ਅਗਾਂਹ ਤੋਂ ਇਹੋ ਜਿਹੇ ਕਿਸੇ ਦੇ ਹੋਰ ਨਾਲ ਨਾ ਮਤਲਬ ਹੋਵੇ।
ਹਾਂਜੀ, ਮੇਰਾ ਨਾਮ ਜਸਵਿੰਦਰ ਕੌਰ ਹੈ, ਪਿੰਡ ਸ਼ੇਰੀਆਂ। ਹਾਂਜੀ, 2018 'ਚ ਵਿਆਹ ਕੀਤਾ ਸੀ ਅਤੇ ਹਾਂਜੀ, ਅਸੀਂ ਤਾਂ ਵੈਸੇ ਇੱਕੋ ਗੱਲ ਸੋਚੀ ਸੀਗੀ ਕਿ ਜਦੋਂ ਅਸੀਂ ਜਾ ਕੇ ਸਾਨੂੰ ਰਿਸ਼ਤੇ ਦੀ ਦੱਸ ਪਈ, ਸਾਨੂੰ ਪਤਾ ਲੱਗਿਆ, ਅਸੀਂ ਜਦੋਂ ਜਾ ਕੇ ਦੇਖਿਆ ਉਹਨਾਂ ਦੇ ਵੀ ਹਾਲਾਤ ਕਾਫੀ ਮਤਲਬ ਕਿ ਵਿਗੜੇ ਹੋਏ ਸੀ, ਗਰੀਬੀ ਬਹੁਤ ਸੀ। ਅਸੀਂ ਇਹੀ ਗੱਲ ਸੋਚੀ ਕਿ ਚਲੋ ਇਹ ਵੀ ਬੱਚਾ ਸਾਡਾ ਸੈੱਟ ਹੋ ਜਾਏਗਾ, ਚਲੋ ਸਾਡੀ ਇਹ ਵੀ ਧੀਆਂ ਵਾਂਗ ਅਸੀਂ ਵਿਆਹ ਕੇ ਲੈ ਕੇ ਜਾਣੀ ਹੈ, ਚਲੋ ਇਹ ਵੀ ਸੈੱਟ ਹੋ ਜਾਣਗੇ, ਚਲੋ ਇਹਨਾਂ ਦੇ ਘਰ ਦੇ ਵੀ ਕਾਫੀ ਹਾਲਾਤ ਖਰਾਬ ਨੇ। ਅਸੀਂ ਆਪਣੇ ਘਰ ਦਾ ਨਹੀਂ ਸੋਚਿਆ। ਮੈਂ ਜਦੋਂ ਉਹਦੀ ਮੰਮੀ ਦੇਖੀ, ਮੈਂ ਪਹਿਲਾਂ ਉਹਨਾਂ ਬਾਰੇ ਸੋਚਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚਲੋ ਸਾਡੇ ਤਾਂ ਹੋਰ ਕਮਾਉਣ ਵਾਲੇ ਨਹੀਂ, ਇੱਕੋ ਹੀ ਬਾਈ ਭਰਾ ਸੀਗਾ ਉਹਦਾ, ਉਹਦੀ ਡੈਥ ਹੋ ਚੁੱਕੀ ਸੀ। ਅਸੀਂ ਬਸ ਇਹੀ ਸੋਚਿਆ ਕਿ ਇਹਨੂੰ ਅਸੀਂ ਕਦੇ ਵੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਦੇਣਾ, ਅਸੀਂ ਆਪ ਦੁੱਖ ਕੱਟ ਲਾਂਗੇ। ਅਸੀਂ ਵੀਰ ਜੀ ਵਿਆਹ ਕੇ ਲਿਆਏ ਬੜੇ ਚਾਵਾਂ ਦੇ ਨਾਲ। ਮੈਨੂੰ ਨਹੀਂ ਸੀ ਪਤਾ ਕਿ ਆਹ ਕੰਮ ਹੋਏਗਾ। ਅੱਜ ਉਹ ਭਾਵੇਂ ਸੁਣੇਗੀ ਵੀ, ਕਦੇ ਸੋਚੇਗੀ, ਰੋਏਗੀ ਜ਼ਰੂਰ, ਜਿੰਨਾ ਪਿਆਰ ਉਹਨੂੰ ਮੈਂ ਕੀਤਾ।
ਜਦੋਂ ਪਹਿਲੀ ਵਾਰ ਉਹਨੇ ਸਾਨੂੰ ਬਲੋਕ ਕੀਤਾ, ਉਦੋਂ ਅਸੀਂ 10 ਰਾਤਾਂ, 15 ਰਾਤਾਂ ਮੈਂ ਆਪਣੇ ਮੁੰਡੇ ਦੀ ਰਾਖੀ ਕੀਤੀ, ਪੂਰੀ ਪੂਰੀ ਰਾਤ ਜਾਗ ਕੇ। ਇਹ ਕਹਿੰਦਾ ਸੀ ਵੀ ਮੈਂ ਖੁਦਕੁਸ਼ੀ ਕਰ ਲੈਣੀ ਮੰਮੀ, ਮੈਂ ਨਹੀਂ ਰਹਿਣਾ ਹੈਗਾ। ਇੱਕ ਦਿਨ ਰਾਤ ਨੂੰ 1 ਵਜੇ ਵਿਚੋਲਿਆਂ ਨੂੰ ਵੀ ਫੋਨ ਕੀਤਾ। ਇਹ ਕਹਿੰਦਾ ਵੀ ਇਹਨੇ ਦਰਵਾਜ਼ਾ ਬੰਦ ਕਰ ਲਿਆ। 10-10 ਵਾਰੀ ਡਾਕਟਰ ਆਉਂਦੇ ਰਹੇ, ਅਸੀਂ ਇਹਨੂੰ ਲੈ ਕੇ ਵੀ ਜਾਂਦੇ ਰਹੇ, ਪਰ ਸਾਡੇ ਕੋਲ ਮੁੰਡੇ ਦੇ ਹਾਲਾਤ ਦੇਖੇ ਨਹੀਂ ਸੀ ਜਾਂਦੇ ਕਿ ਜੋ, ਪਰ ਉਹ ਸਾਡੀ ਇੱਕ ਵੀ ਨਹੀਂ ਸੀ ਸੁਣਦੀ। ਜੇ ਮੈਂ ਕਹਿੰਦੀ ਸੀ ਉਹਨੂੰ ਪਿਆਰ ਨਾਲ, ਪੁੱਤ ਇੱਦਾਂ ਕਹਿੰਦਾ ਮੈਂ ਮਰ ਜਾਣਾ, ਕਹਿੰਦੀ ਸੀ ਮਰ ਜਾਵੇ। ਕਹਿੰਦੀ ਮੈਂ ਕੀ ਕਰਾਂ, ਮਰ ਜਾਵੇ। ਅੱਗੋਂ ਇੱਦਾਂ ਬੋਲਦੀ ਸੀ। ਅਸੀਂ ਤੇ ਇੰਨੇ ਕੁ ਚਾਵਾਂ ਨਾਲ ਸਾਡੇ ਪਿੰਡ ਤੋਂ, ਆਂਢ ਗੁਆਂਢ ਚੋਂ, ਰਿਸ਼ਤੇਦਾਰਾਂ ਚੋਂ, ਜੇ ਮੈਂ ਕਹਿੰਦੀ ਹਾਂ ਮੈਂ ਸਾਰੇ ਇਕੱਠੇ ਕਰਨ ਲੱਗਾ ਨਾ, 2.5 ਸਾਲ 'ਚ ਦੇਖੋ ਵੀਡੀਓ ਉਹਦੇ ਘਰ ਦੇ ਵੀ ਦੇਖਣਗੇ, ਸਾਰੇ ਦੇਖਣਗੇ, 2.5 ਸਾਲ 'ਚ ਇੱਕ ਰੋਟੀ ਨਹੀਂ ਬਣਵਾਈ ਮੈਂ, ਜਿਹੜੀ ਇੱਕ ਰੋਟੀ ਹੁੰਦੀ ਹੈ, ਚਾਹ ਦਾ ਕੱਪ ਨਹੀਂ ਉਹਦਾ ਮੈਂ ਬਣਿਆ ਪੀਤਾ। ਇੰਨੀ ਕੁ ਲਾਡਲੀ, ਪਿੰਡ ਦੇ ਲੋਕ ਵੀ ਗੱਲਾਂ ਕਰਦੇ ਸੀ, ਧੀ ਤੋਂ ਵੱਧ ਪਿਆਰ ਦਿੱਤਾ ਮੈਂ ਉਹਨੂੰ। ਅਤੇ ਗੋਦੀ 'ਚ ਪਾ ਕੇ ਜਦੋਂ ਸਵੇਰੇ ਉੱਠਦੀ ਸੀ, ਉਦੋਂ ਵੀ ਉਹਨੂੰ ਮੈਂ ਗੋਦੀ 'ਚ ਪਾ ਕੇ ਉਹਨੂੰ ਮੈਂ ਚਾਹ ਆਪ ਖੁਦ ਬਣਾ ਕੇ ਦੇਣੀ, ਕੰਮ ਛੱਡ ਕੇ। ਬਹੁਤ ਇੱਥੇ ਉਹ ਸਾਡੇ ਨਾਲ ਐਵੇਂ ਕਹਿ ਦਈਏ ਇੱਥੇ ਠੀਕ ਸੀ, ਪਤਾ ਨਹੀਂ ਉੱਥੇ ਜਾ ਕੇ ਕੀ ਹੋਇਆ ਕੀ ਨਹੀਂ। 2.5 ਸਾਲ ਰਹੀ ਆ, ਕਿਤੇ ਅੱਗੋਂ ਬੋਲੀ ਨਹੀਂ ਸੀ। ਪਿਆਰ ਬੜਾ ਸੀ ਸਾਡਾ ਸੱਸ ਨੂੰਹ 'ਚ, ਬਹੁਤ ਕਰਦੀ ਸੀ, ਪਰ ਮੈਨੂੰ ਨਹੀਂ ਪਤਾ ਕਿ ਅੱਗੇ ਜਾ ਕੇ ਉਹਨੂੰ ਕੀ ਪ੍ਰੋਬਲਮ ਆ ਜਾਂ ਕੀ ਹੋਇਆ ਕੀ ਨਹੀਂ। ਅਤੇ ਹੁਣ ਵੀ ਤਕਰੀਬਨ ਅੱਜ ਤੋਂ 6 ਕੁ ਮਹੀਨੇ ਪਹਿਲਾਂ ਫੇਰ ਗੱਲ ਕਰਨ ਲੱਗ ਗਈ ਸੀ। ਅਸੀਂ ਫੇਰ ਉਹਦੀਆਂ ਗੱਲਾਂ 'ਚ ਆ ਗਏ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ ਪੁੱਤ, ਤੈਨੂੰ ਸਾਰਾ ਕੁਛ ਮਾਫ ਕੀਤਾ, ਚਲੋ ਜੇ ਧੀ ਹੁੰਦੀ ਢਿੱਡ ਦੀ ਜੰਮੀ ਵੀ ਤਾਂ ਕਰ ਸਕਦੀ ਆ, ਚੱਲ ਅਸੀਂ ਸਾਰਾ ਕੁਛ ਬਰਦਾਸ਼ਤ ਕੀਤਾ ਸੀ। ਪਰ ਫੇਰ ਪਤਾ ਨਹੀਂ, ਸਾਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਕਦੋਂ ਉਹਨੂੰ ਕੁਛ ਹੋ ਜਾਂਦਾ ਸੀ, ਬਲੋਕ ਕਰ ਜਾਂਦੀ ਸੀ ਸਾਨੂੰ।
ਹੁਣ ਕੀ ਫਿਰ ਉਹਨੇ ਤਲਾਕ ਦੇ ਕਾਗਜ਼?
ਹਾਂਜੀ, ਹੁਣ ਉਹਨੇ ਜਾਣੀ ਕਿ ਮੇਰੇ ਨਾਲ ਗੱਲ ਕਰਨੀ ਘੰਟਾ ਡੇਢ, ਜਦੋਂ ਇਹਨੇ ਵਿੱਚ ਆ ਜਾਣਾ, ਇਹਨੇ ਅੱਗੇ ਆ ਜਾਣਾ, ਮੈਂ ਕਹਿਣਾ ਪ੍ਰਿੰਸ ਨਾਲ ਗੱਲ ਕਰ ਲੈ, ਬਸ ਜਦੀ ਫੋਨ ਕੱਟ ਦੇਣਾ, ਮੈਂ ਕੁਛ ਕਰਨਾ ਆ, ਮੈਨੂੰ ਕੰਮ ਆ, ਮੈਂ ਬਿਜੀ ਆ। ਅਤੇ ਮੇਰੇ ਮਨ 'ਚ ਵੀ ਇਹ ਗੱਲ ਆਉਣੀ ਕਿ ਜਦੋਂ ਮੇਰੇ ਬੇਟੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕਰਦੀ। ਮੈਂ ਫਿਰ ਵੀ ਕਦੇ ਮੱਥੇ ਵੱਟ ਨਹੀਂ ਸੀ ਪਾਇਆ। ਮੈਂ ਫਿਰ ਵੀ ਉਹਨੂੰ ਇੰਨੇ ਕੁ ਪਿਆਰ ਨਾਲ ਜਦੋਂ ਉਹਦਾ ਫੋਨ ਆਉਣਾ, ਮੈਂ ਸਾਰਾ ਕੰਮ ਛੱਡ ਕੇ ਅਤੇ ਉਹਦੇ ਨਾਲ ਗੱਲ ਕਰਨ ਲੱਗ ਜਾਂਦੀ ਸੀ। ਮੈਂ ਕਦੇ ਕੰਮ ਦੀ ਪਰਵਾਹ ਨਾ, 2-2 ਘੰਟੇ ਫੋਨ ਚੱਲਦਾ ਸੀ। ਅਤੇ ਪਤਾ ਨਹੀਂ ਹੁਣ ਸਾਨੂੰ ਨਹੀਂ ਪਤਾ, ਇੱਕ ਉਹਦਾ ਮਾਮਾ ਸੀਗਾ, ਯਾਨੀ ਕਿ ਉਹਨੇ ਵਿੱਚ ਬਹੁਤ ਦਖਲਅੰਦਾਜ਼ੀ ਕੀਤੀ ਆ ਅਤੇ ਉਹਨੇ ਮੇਰੇ ਮੁੰਡੇ ਦਾ ਘਰ ਨਹੀਂ ਵਸਣ ਦਿੱਤਾ। ਦੂਜੀ ਗੱਲ ਇਹ ਰਹੀ, ਮੁੰਡਾ ਮੇਰਾ ਸਾਰੇ ਪਿੰਡ ਤੋਂ ਜਿੱਥੋਂ ਮਰਜ਼ੀ ਕੋਈ ਪਤਾ ਕਰ ਸਕਦਾ, ਨਸ਼ਾ ਨਹੀਂ, ਕੋਈ ਵੈਲ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਲੜਾਈ ਝਗੜੇ ਵਾਲਾ ਨਹੀਂ। ਜਿੰਨਾ ਕਿ ਇਹਨੇ ਆਪਣੇ ਮਨ ਨੂੰ ਲਾਈ, ਅਸੀਂ ਹੁਣ ਇਸ ਟਾਈਮ ਰੱਬ ਦਾ ਸ਼ੁਕਰ ਕਰਨੇ ਆ ਕਿ ਥੋੜ੍ਹਾ ਜਿਹਾ ਮੇਰਾ ਮੁੰਡਾ ਅੱਗੇ ਨਾਲੋਂ ਮਾੜਾ ਮੋਟੀ ਗੱਲਬਾਤ ਕਰਨ ਲੱਗਾ, ਨਹੀਂ ਤੇ ਸਦਮੇ 'ਚ, ਇੰਨਾ ਕੁ ਸਦਮੇ 'ਚ ਸੀਗਾ, ਅਸੀਂ ਇਹਨੂੰ ਛੱਡ ਕੇ 10 ਮਿੰਟ ਲਈ ਅਲੱਗ ਨਹੀਂ ਸੀ ਹੁੰਦੇ। ਤੇ ਉਹਨੇ ਮੈਨੂੰ ਰਿਕਾਰਡਿੰਗ ਭੇਜੀ ਸੀ ਕਿ ਮੰਮੀ, ਕਿ ਮੇਰੇ ਘਰ ਦੇ ਕੇਸ ਲੜਨਗੇ, ਕਿ ਮੈਨੂੰ ਤਲਾਕ ਚਾਹੀਦਾ, ਜੋ ਤੁਹਾਨੂੰ ਪ੍ਰਿੰਸ ਨੇ ਦੱਸਿਆ ਉਹ ਸਹੀ ਹੈ। ਕਿ ਜਦੋਂ ਉਹਨੇ ਇੰਨੀ ਗੱਲ ਦੱਸੀ, ਮੇਰੇ ਤਾਂ ਪੈਰਾਂ 'ਚੋਂ ਜ਼ਮੀਨ ਨਿਕਲ ਗਈ। ਮੈਂ ਕਿਹਾ ਵੀ ਹੁਣ ਕੀ ਚੱਕਰ ਹੋਇਆ, ਵੀ ਗੱਲ ਤਾਂ ਕੋਈ ਹੋਈ ਨਹੀਂ। ਉਸ ਤੋਂ ਬਾਅਦ 'ਚ ਫਿਰ ਉਹਨੇ ਮੈਨੂੰ ਫੋਨ ਨਹੀਂ ਕੀਤਾ ਹੈਗਾ ਅਤੇ ਮੈਂ ਰਿਕਾਰਡਿੰਗਾਂ ਵੀ ਭੇਜਦੀ ਰਹੀ ਹਾਂ, ਉਹਨੇ ਨਹੀਂ ਫੋਨ ਕੀਤਾ ਅਤੇ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਇਹ ਫੇਰ ਦੁਬਾਰਾ ਉਹੀ ਕੰਮ ਸਾਡੇ ਨਾਲ ਕਰੇਗੀ।
ਤੇ ਉਸ ਤੋਂ ਬਾਅਦ ਵਿੱਚ ਫਿਰ ਮੈਂ ਮੁੰਡੇ ਨਾਲ ਗੱਲ ਕੀਤੀ, ਫਿਰ ਅਸੀਂ ਉਹਦੇ ਮੰਮੀ ਪਾਪਾ ਨਾਲ ਗੱਲ ਕੀਤੀ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਹਾਂ, ਤੁਸੀਂ ਜੋ ਕਰਨਾ ਕਰ ਲਓ। ਹਾਂਜੀ, ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਡੇ ਮੁੰਡੇ ਨੂੰ ਇਨਸਾਫ ਮਿਲੇ। ਮੇਰਾ ਬੇਟਾ 5 ਸਾਲ ਤੋਂ ਘਰ ਹੈ ਤੇ ਉਹ ਮਾਂ ਨੂੰ ਕੋਈ ਪੁੱਛ ਕੇ ਨਹੀਂ ਵੇਖਦਾ, ਜਿਹਦਾ ਬੱਚਾ ਘਰ ਫਿਰਦਾ, ਪੈਸਾ ਵੀ ਲਾਇਆ, ਸਾਰਾ ਕੁਝ ਕੀਤਾ ਤੇ ਅੱਜ ਮੇਰਾ ਬੱਚਾ ਘਰ ਹਿਸਾਬ ਦੇ ਧੱਕੇ ਖਾਂਦਾ ਫਿਰਦਾ। ਇੱਕ ਤੁਹਾਨੂੰ ਪਤਾ ਹੈ ਕਿ ਜਦੋਂ ਆਪਾਂ ਇੱਦਾਂ ਬੈਠੇ ਹੋਈਏ, ਲੋਕਾਂ ਦੀਆਂ ਗੱਲਾਂ ਕੁਛ ਤੇ ਮਤਲਬ ਕਿ ਕੁਛ, ਮੈਂ ਬਹੁਤ ਦੁਖੀ ਹਾਂ। ਮੈਂ ਇਹੀ ਗੱਲ ਕਹਿੰਦੀ ਹਾਂ ਕਿ ਜੇ ਮੇਰਾ ਪੁੱਤ ਨੂੰ ਜਿਵੇਂ ਤੜਫਾਇਆ, ਐਵੇਂ ਉਹਦੇ ਨਾਲ ਵੀ ਹੋਣਾ ਚਾਹੀਦਾ।
ਇੱਕ ਦਰਖਾਸਤ ਮਾਨਯੋਗ ਐਸਐਸਪੀ ਖੰਨਾ ਜੀ ਦੇ ਪ੍ਰਿਤਪਾਲ ਸਿੰਘ ਸ਼ੇਰੀਆਂ ਨੇ ਐਸਐਸਪੀ ਸਾਹਿਬ ਜੀ ਦੇ ਦਿੱਤੀ ਸੀ, ਜਿਸ ਦੀ ਪੜਤਾਲ ਡੀਐਸਪੀ ਸਮਰਾਲਾ ਨੇ ਕੀਤੀ। ਡੀਏ ਲੀਗਲ ਦੀ ਰਾਏ ਤੋਂ ਬਾਅਦ ਇਹ ਪਰਚਾ ਦਰਜ ਹੋਇਆ, 318 ਜੀਵਨ 2 ਤੇ 61 ਜੀਵਨ 2 ਬੀਐਨਐਸ ਦਾ ਦਰਜ ਹੋਇਆ ਸੀ ਤਿੰਨ ਜਾਣਿਆਂ ਤੇ, ਤੇ ਜਿਹਦੇ ਵਿੱਚ ਜਤਿੰਦਰ ਕੌਰ, ਜਰਨੈਲ ਸਿੰਘ ਤੇ ਬਲਵਿੰਦਰ ਕੌਰ ਦੇ ਬਰਖਲਾਫ ਦਰਜ ਹੋਇਆ ਸੀਗਾ ਜੀ। ਇਹ ਵਿਆਹ ਹੋਇਆ ਸੀ ਜੀ ਸਾਲ 2018 ਦੇ ਵਿੱਚ ਹਸਬੈਂਡ ਵਾਈਫ, ਤੇ ਲੜਕੀ ਆਈਲੈਟਸ ਦੋ ਤਿੰਨ ਵਾਰ ਆਈਲੈਟਸ ਕੀਤੀ। ਪਹਿਲਾਂ ਆਸਟ੍ਰੇਲੀਆ ਦੇ ਵਾਸਤੇ ਟਰਾਈ ਕੀਤਾ, ਉੱਥੇ ਇਹਨਾਂ ਦਾ ਨਹੀਂ ਹੋਈ, ਆਈਲੈਟਸ ਨਹੀਂ ਹੋਈ। ਫਿਰ ਕੈਨੇਡਾ ਦੇ ਬਾਰੇ ਕੀਤਾ ਟਰਾਈ ਇਹਨਾਂ ਨੇ, ਉੱਥੇ ਨਹੀਂ। ਥਰਡ ਟਾਈਮ ਕੈਨੇਡਾ ਦੇ ਵਾਸਤੇ ਇਹਨਾਂ ਨੇ ਉਹ ਵੀਜ਼ਾ ਲੱਗ ਗਿਆ ਇਹਨਾਂ ਦਾ। ਉਸ ਤੋਂ ਬਾਅਦ ਲੜਕੀ ਚਲੀ ਗਈ ਜੀ। ਉਸ ਤੋਂ ਬਾਅਦ ਉਹਨੇ ਲੜਕੇ ਨੂੰ ਲੈ ਕੇ ਜਾਣ ਤੋਂ ਮਨਾ ਕੀਤਾ ਜੀ ਤੇ 31 ਲੱਖ ਦਾ ਫਰਾਡ ਕੀਤਾ ਇਹਦੇ ਵਿੱਚ ਜੀ ਉਹਨਾਂ ਨੇ।
ਇਹ 7 ਸਾਲ ਬਾਅਦ ਤਲਾਕ ਦੇ ਬਾਅਦ ਭੇਜਣੇ ਜੀ ਵੇਖੋ।
ਜੀ ਜੀ ਬਿਲਕੁਲ ਜੀ, 7 ਸਾਲ ਹੋ ਚੁੱਕੇ ਆ। 2018 ਦਾ ਮੈਂ ਪਹਿਲਾਂ ਹੀ ਦੱਸ ਚੁੱਕਿਆ, 2018 ਦੇ ਵਿੱਚ ਮੈਰਿਜ ਹੋਈ ਸੀਗੀ ਜੀ ਇਹਨਾਂ ਦੀ। ਤੇ ਬਾਕੀ ਤਫਤੀਸ਼ ਚੱਲਦੀ ਪਈ ਹੈ, ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੈਗੀ ਸਾਡੀ।